ਜਿਨ੍ਹਾਂ ਨੇ ਇਸ ਲੜਾਈ ਨੂੰ ਆਪਣੀ ਲੜਾਈ ਮੰਨਿਆ, ਅੱਜ ਇਹ ਸਟੇਜ ਤੋਂ ਮੰਨਿਆ ਕਿ ਮੁਲਾਜ਼ਮਾਂ ਦੀ ਲੜਾਈ ਨਹੀਂ, ਉਹ ਸਾਡੇ ਕਿਸਾਨ ਵੀਰ, ਕਿਸਾਨ ਜਥੇਬੰਦੀਆਂ ਦੇ ਆਗੂ ਸਾਹਿਬਾਨ ਬਲਵਿੰਦਰ ਸਿੰਘ ਜੀ ਘੋੜੇਨਾਲ, ਜੋ ਕਿ ਰਾਜੇਵਾਲ ਦੇ ਪ੍ਰਧਾਨ ਜੀ ਨੇ, ਔਰ ਉਹਨਾਂ ਦੇ ਨਾਲ ਹਰਵਿੰਦਰ ਸਿੰਘ ਮਾਨ ਲਦਾਲ, ਉਹ ਵੀ ਪ੍ਰਧਾਨ ਜੀ ਇੱਥੇ ਸਾਨੂੰ ਵਿਸ਼ਵਾਸ ਦਵਾ ਕੇ ਗਏ ਨੇ ਕਿ ਤੁਹਾਡਾ ਵਾਲ ਵਿੰਗਾ ਨਹੀਂ ਹੋਣ ਦਿੰਦੇ। ਲੀਲਾ ਸਿੰਘ ਜੀ ਚੋਟੀਆਂ, ਜੋ ਬੀਕੇਯੂ ਆਜ਼ਾਦ ਦੇ ਪ੍ਰਧਾਨ ਜੀ ਨੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਕਿਉਂਕਿ ਇਹਨਾਂ ਸਾਰੇ ਸਾਥੀਆਂ ਨਾਲ ਮੈਂ ਫੋਨ ਤੇ ਰਾਬਤਾ ਕਾਇਮ ਕੀਤਾ ਔਰ ਮੇਰੇ ਕਹੇ ਤੇ ਇਹ ਫੁੱਲ ਚਾੜ੍ਹ ਕੇ ਇੱਥੇ ਸਾਡੇ ਵਿੱਚ ਆਏ ਹੈ। ਮੱਖਣ ਸਿੰਘ ਪਾਪੜਾ ਜੀ, ਉਹ ਵੀ ਬੀਕੇਯੂ ਆਜ਼ਾਦ ਤੋਂ ਨੇ। ਪਾਲ ਸਿੰਘ ਜੀ ਖਾਈ, ਕਿਰਤੀ ਕਿਸਾਨ ਯੂਨੀਅਨ। ਜਗਜੀਤ ਸਿੰਘ ਜੀ ਭਟਾਲ, ਜਮਹੂਰੀ ਅਧਿਕਾਰ ਸਭਾ ਦੇ ਜ਼ਿਲ੍ਹਾ ਪ੍ਰਧਾਨ ਨੇ। ਜਗਜੀਤ ਸਿੰਘ ਜੀ ਗਿੱਦੜਿਆਣੀ ਸਿੱਧੂਪੁਰ, ਮਹਿੰਦਰ ਸਿੰਘ ਜੀ ਲਹਿਰਾ, ਗੁਰਚਰਨ ਸਿੰਘ ਜੀ ਗਿੱਦੜਿਆਣੀ, ਜਗਦੇਵ ਸਿੰਘ ਜੀ ਸੰਗਤੀ ਵਾਲਾ, ਜੋ ਇਹ ਤਿੰਨ ਸਾਥੀ ਨੇ ਸਾਡਾ ਹਿੱਸਾ ਨੇ। ਬੇਸ਼ੱਕ ਇਹ ਰਿਟਾਇਰ ਹੋ ਗਏ, ਪਰ ਇਹ ਰਿਟਾਇਰ ਜਥੇਬੰਦੀਆਂ ਦੇ ਵਿੱਚ ਵੀ ਕੰਮ ਕਰਦੇ ਆ ਔਰ ਸਮਾਜਿਕ ਜਥੇਬੰਦੀਆਂ ਦੇ ਵਿੱਚ ਵੀ ਕੰਮ ਕਰਦੇ ਆ। ਔਰ ਮੇਰੇ ਮੁਲਾਜ਼ਮ ਦੋਸਤੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬੁਲਾਉਣਾ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਜਿਹੜੀ ਪਹਿਲੀ ਬੇਨਤੀ ਕਰਨੀ ਹੈ, ਉਹ ਮੇਰੇ ਬਜ਼ੁਰਗਾਂ ਨੂੰ, ਕਿਸਾਨ ਆਗੂਆਂ ਨੂੰ ਕਰਨੀ ਹੈ। ਮੈਂ ਤੁਹਾਡੇ ਨਾਲ ਇੱਕ ਜਾਣਕਾਰੀ ਸਾਂਝੀ ਕਰਨੀ ਹੈ। ਮੈਨੂੰ ਹੁਣੇ ਹੁਣੇ ਫੋਨ ਆਇਆ ਹੈ ਕਿ ਪ੍ਰਧਾਨ ਜੀ, ਤੁਹਾਡੇ ਤੇ ਐਸਮਾ ਲਾਉਣ ਦੀ ਪੂਰੀ ਤਿਆਰੀ ਹੋ ਗਈ। ਔਰ ਮੈਂ ਸਰਕਾਰ ਤੇ ਮੈਨੇਜਮੈਂਟ ਦੇ ਉਸ ਚੈਲੰਜ ਨੂੰ ਕਬੂਲ ਕਰਦਾ ਤੁਹਾਡੀ ਭਰੀ ਸਭਾ ਦੇ ਵਿੱਚ। ਬੇਸ਼ੱਕ ਸਾਡੇ ਤੇ ਗਦਾਰੀ ਦਾ ਟੈਗ ਲਾ ਕੇ ਦੇਸ਼ ਧਰੋਹ ਦਾ ਪਰਚਾ ਦਰਜ ਕਰਕੇ ਡਿਬਰੂਗੜ੍ਹ ਭੇਜ ਦੇਣ, ਅਸੀਂ ਜਾਵਾਂਗੇ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਇਹ ਨਾਅਰਾ ਮਾਰਦੇ ਆਪਾਂ, ਜੇ ਨਾਅਰਾ ਮਾਰਦੇ ਆ ਤਾਂ ਨਾਅਰੇ ਤੇ ਕਾਇਮ ਵੀ ਰਹਿਣਾ ਪਊਗਾ। ਔਰ ਤੁਹਾਡੀ ਚੁਣੀ ਹੋਈ ਲੀਡਰਸ਼ਿਪ ਤੁਹਾਡੇ ਲਈ ਹਰ ਕੁਰਬਾਨੀ ਕਰਨ ਨੂੰ ਤਿਆਰ ਹੈ। ਮੈਂ ਕਿਹਾ ਵੀ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ ਅਪੀਲ ਕੀ ਕਰਨੀ ਹੈ। ਮੇਰੀ ਅਪੀਲ ਇਹ ਹੈ, ਜਿੰਨੇ ਤੁਸੀਂ ਇੱਥੇ ਬੈਠੇ ਹੋ ਅੱਜ ਵੱਖ-ਵੱਖ ਕਿਸਾਨ ਆਗੂਆਂ ਦੇ ਜਥੇਬੰਦੀ ਦੇ ਪ੍ਰਧਾਨ ਹੋ, ਅੱਜ ਤੁਹਾਡੇ ਜਿਹੜੇ ਸਟੇਟ ਦੇ ਆਗੂ ਹੈ ਉਹਨਾਂ ਨੂੰ ਕਹੋ ਕਿ ਪ੍ਰਧਾਨ ਜੀ ਇੱਕ ਪ੍ਰੈਸ ਬਿਆਨ ਦਿਓ, ਇੱਕ Video ਪਾਓ ਕਿ ਜੇਕਰ ਕਿਸੇ ਬਿਜਲੀ ਵਾਲੇ ਦਾ ਕੋਈ ਵਾਲ ਵਿੰਗਾ ਹੋ ਗਿਆ ਤਾਂ ਇਹ ਸਰਕਾਰ ਔਰ ਮੈਨੇਜਮੈਂਟ ਮਤ ਸੋਚੇ ਕਿ ਇਹਨਾਂ ਨੂੰ ਘਰਾਂ 'ਚ ਬੈਠਣ ਦੇ ਦਿਆਂਗੇ।
ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜ਼ਾਲਮ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਾਥੀਓ, ਮੇਰੀ ਬਹੁਤ ਸਾਰੇ ਸਟੇਟ ਆਗੂਆਂ ਨਾਲ ਗੱਲ ਹੋਈ ਹੈ ਕਿਸਾਨ ਯੂਨੀਅਨ ਦੇ ਨਾਲ। ਜਿਵੇਂ ਲਹਿਰਾ ਸਾਹਿਬ ਕਹਿ ਕੇ ਗਏ ਆ ਕਿ ਦਵਿੰਦਰ ਜੀ ਜ਼ਿੰਮੇਵਾਰੀਆਂ ਵੱਧ ਗਈਆਂ, ਮੈਂ ਬਿਲਕੁਲ ਮੰਨਦਾ। ਤੁਸੀਂ ਯਕੀਨ ਨਹੀਂ ਮੰਨਣਾ, ਰਾਤ 10:30 ਵਜੇ ਤੱਕ ਸਾਡੀ ਸਟੇਟ ਲੀਡਰਾਂ ਦੀ ਮੀਟਿੰਗ ਚੱਲੀ ਆ। ਉਸ ਤੋਂ ਬਾਅਦ ਉਹ ਮੀਟਿੰਗ ਦੇ ਵਿੱਚ ਕੁਝ ਫੈਸਲੇ ਕਰਨੇ ਸੀ, ਨਹੀਂ ਹੋ ਸਕੇ। ਫਿਰ 12 ਵਜੇ ਤੱਕ ਅਸੀਂ ਆਪਦੀ ਸਟੇਟ ਬਾਡੀ ਨਾਲ ਗੱਲ ਕਰਦੇ ਰਹੇ।
ਫਿਰ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਦੇ ਫੋਨ ਆਉਣੇ ਸ਼ੁਰੂ ਹੋ ਗਏ, ਫਿਰ ਵਰਕਰਾਂ ਦੇ ਫੋਨ ਆਏ। ਘਰ ਦੇ ਸੋਚਦੇ ਆ ਵੀ ਇਹ ਸਾਰੀ ਰਾਤ ਲੱਗੇ ਰਹਿੰਦੇ ਆ, ਕਮਲੇ ਹੋ ਗਏ। ਪਰ ਨਹੀਂ ਸਾਥੀਓ, ਤੁਹਾਡੇ 'ਚ ਕੋਈ ਬਾਂਹ ਖੜ੍ਹੀ ਕਰਕੇ ਇਹ ਕਹਿ ਦੇ ਕਿ ਪਿਸ਼ੌਰ ਨੂੰ ਮੈਂ ਕਾਲ ਕੀਤੀ ਸੀ, ਮੇਰੀ ਮਿਸ ਕਾਲ ਦੇਖ ਕੇ ਬੈਕ ਕਾਲ ਨਹੀਂ ਕਰੀ, ਤਾਂ ਮੈਂ ਦੇਣਦਾਰ ਹੋਊਂਗਾ ਤੁਹਾਡਾ, ਜਿਹੜੇ ਮਰਜ਼ੀ ਟਾਈਮ ਫੋਨ ਕਰ ਲਿਓ। ਔਰ ਦੂਜੀ ਗੱਲ, ਸਵੇਰੇ ਫੇਰ 7 ਵਜੇ ਮੀਟਿੰਗ ਸ਼ੁਰੂ ਹੋ ਗਈ। ਖਾਈ ਸਾਹਿਬ ਦਾ ਚਲਦੀ ਮੀਟਿੰਗ ਦੇ ਵਿੱਚ ਫੋਨ ਆਇਆ ਸੀ। ਮੈਂ ਇਹਨਾਂ ਨੂੰ ਦੂਜੇ ਫੋਨ ਤੋਂ ਰਾਬਤਾ ਕਾਇਮ ਕੀਤਾ, ਕੁਝ ਸੁਝਾਅ ਦਿੱਤੇ ਇਹਨਾਂ ਨੇ, ਮੈਂ ਉੱਥੇ ਰੱਖੇ। ਔਰ ਤੁਹਾਨੂੰ ਮੈਂ ਦੱਸਦਾ, ਮੇਰੇ ਤੋਂ ਪਹਿਲਾਂ ਬਹੁਤ ਸਾਰੇ ਸ਼ੰਕੇ, ਬਹੁਤ ਸਾਰੀਆਂ ਗੱਲਾਂ ਖਾਈ ਸਾਹਿਬ ਨੇ ਦੂਰ ਕਰਤੀਆਂ, ਪਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਆਪਣਾ ਆਜ਼ਾਦੀ ਦਿਹਾੜੇ ਦੇ ਵਿੱਚ ਖਲਲ ਪਾਉਣਾ ਕੋਈ ਪ੍ਰੋਗਰਾਮ ਨਹੀਂ। ਆਜ਼ਾਦੀ ਇਹਨਾਂ ਦੇ ਪਿਓ ਨੇ ਨਹੀਂ ਲੈ ਕੇ ਦਿੱਤੀ, ਆਜ਼ਾਦੀ ਉਹਨਾਂ ਯੋਧਿਆਂ ਨੇ ਲੈ ਕੇ ਦਿੱਤੀ ਹੈ ਜਿਨ੍ਹਾਂ ਨੇ ਸਿਰ ਦਿੱਤੇ ਤੇ ਫਾਂਸੀਆਂ ਦੇ ਰੱਸੇ ਚੁੰਮੇ ਨੇ। ਇਹ ਲੋਕ ਇਕੱਲੀਆਂ ਪੱਗਾਂ ਬੰਨ੍ਹਦੇ ਆ ਕਿ ਅਸੀਂ ਉਹਨਾਂ ਦੇ ਵਾਰਸ ਹਾਂ, ਅਸਲੀ ਵਾਰਸ ਉਹਨਾਂ ਦੇ ਤੁਸੀਂ ਹੋ, ਔਰ ਜਿਨ੍ਹਾਂ ਨੂੰ ਇਹਨਾਂ ਨੇ ਗੁਲਾਮ ਕੀਤਾ ਹੋਇਆ। ਅਸੀਂ ਉਸ ਦਿਨ ਆਪਣੇ ਸਰਕਲਾਂ ਦੇ ਵਿੱਚ ਕਾਲੇ ਝੰਡਿਆਂ ਦੇ ਨਾਲ ਰੋਸ ਵਿਖਾਵਾ ਕਰਨਾ ਹੈ ਕਿ ਅਸੀਂ ਅੱਜ ਵੀ ਇਹਨਾਂ ਲੋਕਾਂ ਦੇ ਗੁਲਾਮ ਹਾਂ। ਇਹ ਅਹਿਸਾਸ ਕਰਾਉਣਾ ਹੈ ਸਮੇਂ ਦੀ ਸਰਕਾਰ ਤੇ ਮੈਨੇਜਮੈਂਟ ਨੂੰ। ਇਹ ਜ਼ਰੂਰੀ ਹੈ ਕਿ ਤੁਸੀਂ ਸਾਰਿਆਂ ਨੇ ਕਾਲੇ ਕੱਪੜੇ ਪਾਓ, ਕਾਲੇ ਚੋਗੇ ਪਾਓ, ਕਾਲੀਆਂ ਝੰਡੀਆਂ ਲੈ ਕੇ ਆਓ। ਔਰ ਇਹਦੇ ਨਾਲ ਨਾਲ ਤੁਸੀਂ, ਸਾਨੂੰ ਇਹ ਵੀ ਹਦਾਇਤ ਹੋਈ ਹੈ ਉੱਪਰੋਂ ਕਿ ਕਈ ਵਾਰੀ ਸਾਥੀ ਭਾਵੁਕ ਹੋ ਜਾਂਦੇ ਆ, ਤੁਹਾਨੂੰ ਪੁਲਿਸ ਰੋਕਦੀ ਹੈ ਉੱਥੇ ਮਾਰਚ ਕਰਨ ਤੋਂ। ਤੁਸੀਂ ਬਿਲਕੁਲ ਆਪਣੇ ਆਗੂਆਂ ਦੀ ਕਹੀ ਗੱਲ ਤੇ ਪਹਿਰਾ ਦੇਣਾ ਹੈ। ਤੁਸੀਂ ਪੜ੍ਹੀ ਲਿਖੀ ਜਮਾਤ ਹੋ, ਆਪਣਾ ਕਿਸੇ ਪੁਲਿਸ ਨਾਲ ਵੈਰ ਨਹੀਂ, ਕੋਈ ਕਿਸੇ ਪ੍ਰੋਗਰਾਮ ਨੂੰ ਖਰਾਬ, ਕਿਉਂਕਿ ਆਜ਼ਾਦੀ ਦਿਹਾੜਾ ਜਿਹੜਾ ਬਹੁਤ ਵੱਡਾ ਦਿਹਾੜਾ ਹੈ, ਖੂਨ ਡੋਲ੍ਹ ਕੇ ਆਜ਼ਾਦੀ ਲਈ ਹੈ ਸਾਡੇ ਯੋਧਿਆਂ ਨੇ। ਉਹ ਦਿਹਾੜਾ ਚਾਹੇ ਸਰਕਾਰ ਮਨਾਵੇ ਜਾਂ ਤੁਸੀਂ ਮਨਾਓ ਜਾਂ ਕੋਈ ਹੋਰ ਜਥੇਬੰਦੀ ਮਨਾਵੇ, ਉਹਦੇ ਵਿੱਚ ਖਲਲ ਪਾਉਣਾ ਉਹ ਬਹੁਤ ਗਲਤ ਗੱਲ ਹੈ। ਉਹ ਨਹੀਂ ਪਾਵਾਂਗੇ ਔਰ ਨਾ ਹੀ ਅਸੀਂ ਅੱਜ ਤੱਕ ਇਹ ਬਿਆਨ ਦਿੱਤਾ ਕਦੇ, ਕਿਉਂਕਿ ਸਾਨੂੰ ਵੀ ਪਤਾ ਹੈ ਆਜ਼ਾਦੀ ਬਹੁਤ ਕੀਮਤ ਚੁਕਾ ਕੇ ਮਿਲੀ ਆ। ਇੱਕ ਦਿਨ ਆਉਂਦਾ ਅਸੀਂ ਉਹ ਦਿਹਾੜਾ ਮਨਾਉਂਦੇ ਆ। ਅਸੀਂ ਬੇਵਕੂਫ ਨਹੀਂ, ਸਰਕਾਰ ਨੂੰ ਦੱਸਣਾ ਚਾਹੁੰਦੇ ਆ, ਅਸੀਂ ਉਹ ਦਿਹਾੜਾ ਮਨਾਵਾਂਗੇ, ਪਿੱਟ ਸਿਆਪਾ ਕਰਾਂਗੇ, ਕਰਾਂਗੇ ਤਾਂ ਕਿ ਤੁਸੀਂ ਸਾਨੂੰ ਦੱਬ ਰਹੇ ਹੋ, ਕੁਚਲ ਰਹੇ ਹੋ ਔਰ ਸਾਡੀਆਂ ਮੰਗਾਂ ਮੰਨ ਕੇ ਲਾਗੂ ਨਹੀਂ ਕਰ ਰਹੇ। ਸੋ ਸਾਥੀਓ, ਤੁਹਾਨੂੰ ਬੇਨਤੀ ਇਹ ਹੈ ਕਿ ਤੁਸੀਂ ਡਿਸਪਲਿਨ 'ਚ ਰਹਿਣਾ ਹੈ, ਬਿਨਾਂ ਕਿਸੇ ਆਗੂ ਦੇ ਕਹੇ ਤੋਂ ਇੱਕ ਸਟੈਪ ਵੀ ਅੱਗੇ ਨਹੀਂ ਕਰਨਾ। ਔਰ ਰਹੀ ਗੱਲ ਤੁਹਾਡੀਆਂ ਮੰਗਾਂ ਮਸਲਿਆਂ ਦੀ, ਇੱਕ ਤੁਹਾਨੂੰ ਮੈਂ ਹੋਰ ਦੱਸ ਦਿਆਂ, ਇੱਕੋ ਇੱਕ ਐਸੋਸੀਏਸ਼ਨ ਹੈ ਜਿਹੜੀ ਇਸ ਸਮੇਂ ਤੁਹਾਡੇ ਸਿਸਟਮ ਨੂੰ ਚਲਾ ਰਹੀ ਆ, ਇੰਜੀਨੀਅਰ ਐਸੋਸੀਏਸ਼ਨ। ਉਹਨਾਂ ਦੇ ਬਹੁਤ ਸਾਰੇ ਸਾਥੀਆਂ ਦੇ ਫੋਨ ਆਏ ਹੈ, ਉਹ ਕਹਿੰਦੇ ਤੁਹਾਡਾ ਜਿਹੜਾ ਸੰਘਰਸ਼ ਹੈ ਉਹ ਬਹੁਤ ਵਧੀਆ ਦਿਸ਼ਾ ਵੱਲ ਜਾ ਰਿਹਾ ਹੈ, ਅਸੀਂ ਚਾਹੁੰਦੇ ਆ ਕਿ ਤੁਸੀਂ ਪੁੱਠੇ ਨਾ ਮੁੜਿਓ। ਔਰ ਨਾਲ ਨਾਲ ਮੈਂ ਤੁਹਾਨੂੰ ਹੋਰ ਵੀ ਦੱਸ ਦੇਣਾ ਚਾਹੁੰਦਾ ਕਿ ਉਹਨਾਂ ਦੇ ਵਿੱਚ ਵੀ ਪਾੜਾ ਪੈ ਗਿਆ। ਉਹ ਕਹਿੰਦੇ ਇੱਕ ਐਸਡੀਓ, ਇੱਕ ਐਕਸੀਅਨ ਐਸਐਸਓ ਦੀ ਕੁਰਸੀ ਤੇ ਬੈਠ ਕੇ ਬਿਨਾਂ ਕਿਸੇ